ਇੱਕ ਪੰਜਾਬੀ ਦੇ ਵਿੱਚ ਬੜਾ ਪਿਆਰਾ ਸ਼ਬਦ ਹੈ, ਸ਼ੇਖ ਚਿੱਲੀ ਦੇ ਸੁਪਨੇ। ਲੋਕਾਂ ਵਿੱਚ ਸੁਪਨੇ ਲੈਣ ਦੀ, ਲੋਕਾਂ ਦੇ ਵਿੱਚ ਵਿਚਾਰਾਂ ਕਰਨ ਵਾਲਿਆਂ ਦੀ ਕੋਈ ਕਮੀ ਨਹੀਂ। ਹਰ ਬੰਦਾ ਜਿਹੜਾ ਉਹ ਵਿਚਾਰਵਾਨ ਹੈ। ਕਿਸੇ ਦੇ ਕੋਲ ਵੀ ਬੈਠ ਜਾਓ ਤਾਂ ਉਹ ਬੰਦਾ ਕੈਨੇਡਾ ਤੋਂ ਲੈ ਕੇ ਭਾਰਤ ਤੱਕ ਸਾਰੇ ਮਸਲਿਆਂ ਦਾ ਹੱਲ ਹੈ ਜਿਹੜਾ ਗੱਲਾਂ ਬਾਤਾਂ ਦੇ ਨਾਲ ਕਰ ਦੇਵੇਗਾ। ਉਹਦੇ ਕੋਲ ਦੁਨੀਆ ਦੀ ਕੋਈ ਐਸੀ ਮੁਸ਼ਕਲ ਨਹੀਂ ਜਿਸ ਦਾ ਹੱਲ ਨਾ ਹੋਵੇ। ਪਰ ਜਦੋਂ ਕਰਨ ਦੀ ਗੱਲ ਆਵੇਗੀ ਤਾਂ ਉਦੋਂ ਉਹਦੇ ਕੋਲੋਂ ਕੁਝ ਵੀ ਨਹੀਂ ਹੋਇਆ ਹੋਵੇਗਾ। ਸਿਰਫ ਗੱਲਾਂ ਹੀ ਕਰ ਲੈਣਾ ਕਾਫੀ ਨਹੀਂ ਹੁੰਦਾ। ਇਸ ਦੁਨੀਆ ਦੇ ਵਿੱਚ ਕਲਪਨਾਵਾਂ ਕਰਨ ਵਾਲਿਆਂ ਦੀ, ਇਸ ਦੁਨੀਆ 'ਚ ਵਿਚਾਰਾਂ ਕਰਨ ਵਾਲਿਆਂ ਦੀ ਕੋਈ ਕਮੀ ਨਹੀਂ। ਮੇਰੇ ਵਰਗੇ ਲੱਖਾਂ ਹਜ਼ਾਰਾਂ ਲੋਕ ਐਸੇ ਨੇ ਜਿਹੜੇ ਕਿ ਸਿਰਫ ਵਿਚਾਰਾਂ ਤੱਕ ਹੀ ਸੀਮਤ ਰਹਿ ਜਾਂਦੇ ਆ, ਪਰ ਉਹਨਾਂ ਵਿਚਾਰਾਂ ਨੂੰ ਅਮਲੀ ਜਾਮਾ ਪਹਿਨਾਉਣ ਵਾਲੇ ਕਰਤੇ, ਕ੍ਰੀਏਟਰ, ਕੁਛ ਸਿਰਜਣ ਵਾਲੇ, ਕੁਝ ਕਰਨ ਵਾਲੇ, ਰਿਸਕ ਲੈਣ ਵਾਲੇ, ਇਹ ਬੜੇ ਥੋੜ੍ਹੇ ਹੀ ਹੁੰਦੇ ਆ। ਪਰ ਦੁਨੀਆ ਤੇ ਜੋ ਤਰੱਕੀ ਤੇ ਵਿਕਾਸ ਵਾਪਰਦਾ ਹੈ, ਉਹ ਰਿਸਕ ਲੈਣ ਵਾਲੇ ਕਰਤਿਆਂ ਕਰਕੇ ਹੀ ਵਾਪਰਦਾ ਹੈ, ਜਿਨ੍ਹਾਂ ਨੇ ਕੁਛ ਕੀਤਾ ਹੁੰਦਾ ਹੈ। ਔਰ ਇਸ ਲਈ ਕਰਤੇ ਬਣੋ, ਨਾ ਕਿ ਸਿਰਫ ਸੋਚਣ ਵਿਚਾਰਨ ਵਾਲੇ ਹੀ। ਸੋਚਣ ਵਿਚਾਰਨ ਵਾਲੇ ਤੇ ਬਹੁਤ ਹੈ। ਧੰਨਵਾਦ।